ਸੈਂਕੜੇ ਦੀ ਗਿਣਤੀ ਦੇ ਵਿੱਚ ਤਲਵੰਡੀ ਸਾਬੋ ਪਹੁੰਚੀ ਬਠਿੰਡਾ ਪੁਲਿਸ ਅਤੇ ਨਸ਼ੇ ਨੂੰ ਲੈ ਕੇ ਚਲਾਇਆ ਗਿਆ ਇਹਨਾਂ ਵੱਲੋਂ ਸਰਚ ਅਭਿਆਨ। ਦੱਸ ਦਈਏ ਕਿ ਜਿੱਥੇ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਨਸ਼ੇ ਨੂੰ ਲੈ ਕੇ ਇਸ ਤੋਂ ਪਹਿਲਾਂ ਵੀ ਸਰਚ ਕੀਤੀ ਜਾ ਰਹੀ ਹੈ ਤੇ ਇਹਨਾਂ ਵੱਲੋਂ ਜੋ ਵੱਡੀ ਕੁਆਂਟੀਟੀ ਦੇ ਵਿੱਚ ਇਹਨਾਂ ਵੱਲੋਂ ਨਸ਼ਾ ਫੜਿਆ ਵੀ ਗਿਆ ਹੈ, ਉੱਥੇ ਅੱਜ ਐਸ ਪੀ ਡੀ ਅਜੇ ਗਾਂਧੀ ਦੀ ਅਗਵਾਈ ਦੇ ਵਿੱਚ ਬਠਿੰਡਾ ਪੁਲਿਸ ਤਲਵੰਡੀ ਸਾਬੋ ਵਿਖੇ ਸੈਂਕੜਿਆਂ ਦੀ ਗਿਣਤੀ ਵਿੱਚ ਪਹੁੰਚੀ ਅਤੇ ਇਹਨਾਂ ਵੱਲੋਂ ਨਸ਼ੇ ਨੂੰ ਲੈ ਕੇ ਇੱਥੇ ਸਰਚ ਕੀਤੀ ਗਈ। ਦੇਖ ਲਓ ਤਸਵੀਰ ਇਸ ਨੂੰ ਦਿਖਾ ਰਹੇ ਹਾਂ, ਬਠਿੰਡਾ ਪੁਲਿਸ ਵੱਲੋਂ ਤਲਵੰਡੀ ਸਾਬੋ ਵਿਖੇ ਨਸ਼ੇ ਨੂੰ ਲੈ ਕੇ ਸਰਚ ਕੀਤੀ ਜਾ ਰਹੀ ਹੈ ਤੇ ਐਸ ਪੀ ਡੀ ਅਜੇ ਗਾਂਧੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੁਝ ਲੋਕ ਉਹਨਾਂ ਵੱਲੋਂ ਹਿਰਾਸਤ ਦੇ ਵਿੱਚ ਵੀ ਲਏ ਗਏ ਨੇ। ਦੇਖ ਲਓ ਤਸਵੀਰਾਂ, ਲੋਕਾਂ ਦੇ ਬੈੱਡ ਤੱਕ ਫਰੋਲੇ ਜਾ ਰਹੇ ਹੈ। ਐਸ ਪੀ ਡੀ ਅਜੇ ਗਾਂਧੀ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਵੱਲੋਂ ਪਹਿਲਾਂ ਹੀ ਇਸ ਤਰ੍ਹਾਂ ਦੇ ਕੁਝ ਲੋਕਾਂ ਦੀ ਲਿਸਟ ਬਣਾਈ ਹੋਈ ਹੈ, ਜਿਨ੍ਹਾਂ ਦੇ ਘਰਾਂ ਦੀ ਉਹਨਾਂ ਵੱਲੋਂ ਅੱਜ ਸਰਚ ਕੀਤੀ ਜਾ ਰਹੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਲਵੰਡੀ ਸਾਬੋ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਪੁਲਿਸ ਵੱਲੋਂ ਜਿੱਥੇ ਹਰ ਇੱਕ ਜਗ੍ਹਾ ਦੀ, ਉਸ ਜਗ੍ਹਾ ਦੀ ਤਲਾਸ਼ੀ ਲਈ ਜਾ ਰਹੀ ਹੈ ਜਿੱਥੇ ਇਹਨਾਂ ਨੂੰ ਸ਼ੱਕ ਹੈ ਕਿ ਇੱਥੇ ਨਸ਼ਾ ਹੋ ਸਕਦਾ ਹੈ। ਨਸ਼ੇ ਨੂੰ ਲੈ ਕੇ ਬਠਿੰਡਾ ਪੁਲਿਸ ਲਗਾਤਾਰ ਉਪਰਾਲੇ ਇਹਨਾਂ ਵੱਲੋਂ ਕੀਤੇ ਜਾ ਰਹੇ ਹੈ ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਲਵੰਡੀ ਸਾਬੋ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਐਸ ਪੀ ਡੀ ਅਜੇ ਗਾਂਧੀ ਵੱਲੋਂ ਇੱਥੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲੈ ਕੇ ਉਹ ਇੱਥੇ ਪਹੁੰਚੇ ਹਨ ਅਤੇ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਸਰਚ ਅਭਿਆਨ ਉਹਨਾਂ ਵੱਲੋਂ ਚਲਾਈ ਜਾ ਰਹੀ ਹੈ। ਨਸ਼ੇ ਨੂੰ ਲੈ ਕੇ ਲਗਾਤਾਰ ਇਹਨਾਂ ਵੱਲੋਂ ਜਿੱਥੇ ਪਹਿਲਾਂ ਸਰਚ ਕੀਤੀ ਜਾਂਦੀ ਹੈ ਤੇ ਵੱਡੇ ਵੱਡੇ ਇਹਨਾਂ ਵੱਲੋਂ ਜੋ ਆਪਣਾ ਵੱਡੇ ਇਸ ਤਰ੍ਹਾਂ ਦੀ ਆਪਣਾ ਵੱਡੀ ਕੁਆਂਟੀਟੀ ਦੇ ਵਿੱਚ ਇਹਨਾਂ ਵੱਲੋਂ ਨਸ਼ਾ ਫੜਿਆ ਗਿਆ ਤੇ ਅੱਜ ਵੀ ਇਸ ਨੂੰ ਲੈ ਕੇ ਇਹਨਾਂ ਵੱਲੋਂ ਬਠਿੰਡਾ ਦੇ ਤਲਵੰਡੀ ਸਾਬੋ ਦੇ ਅੰਦਰ ਇਹਨਾਂ ਵੱਲੋਂ ਸਰਚ ਕੀਤਾ ਗਿਆ, ਜਿਸ ਦੇ ਵਿੱਚ ਕੁਝ ਲੋਕ ਐਸ ਪੀ ਡੀ ਨੇ ਦੱਸਿਆ ਕਿ ਉਹਨਾਂ ਵੱਲੋਂ ਕੁਝ ਲੋਕ ਹਿਰਾਸਤ ਦੇ ਵਿੱਚ ਲਏ ਗਏ ਹਨ ਅਤੇ ਇਹਨਾਂ ਵੱਲੋਂ ਸਰਚ ਲਗਾਤਾਰ ਇਸ ਤੋਂ ਪਹਿਲਾਂ ਵੀ ਕੀਤੀ ਜਾ ਰਹੀ ਤੇ ਅੱਗੇ ਵੀ ਇਹਨਾਂ ਵੱਲੋਂ ਕੀਤੀ ਜਾਵੇਗੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਲਵੰਡੀ ਸਾਬੋ ਦੀਆਂ ਇਹ ਸਾਰੀਆਂ ਤੁਹਾਨੂੰ ਆਪਣਾ
ਬਠਿੰਡਾ ਤਲਵੰਡੀ ਸਾਬੋ 'ਚ ਆਪਰੇਸ਼ਨ ਚਲਾਇਆ, ਸਰਚ ਆਪਰੇਸ਼ਨ ਕਿੱਥੇ ਕਿੱਥੇ ਚੱਲ ਰਿਹਾ ਸਰ? ਕਿੰਨੇ ਮੁਲਾਜ਼ਮ ਨਾਲ ਲੈ ਕੇ ਸਰਚਿੰਗ ਕਰ ਰਹੇ ਹੋ ਤੇ ਮੁੱਖ ਏਜੰਡਾ ਕੀ ਹੈ ਤੇ ਨਸ਼ੇ ਨੂੰ ਲੈ ਕੇ?
ਅੱਜ ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨਸ ਦੇ ਅਕੋਰਡਿੰਗ ਤਲਵੰਡੀ ਸਾਬੋ ਸਿਟੀ ਦੇ ਵਿੱਚ ਵਾਰਡ ਨੰਬਰ 11 ਤੇ ਅਸੀਂ ਹੁਣ ਇੱਥੇ ਆਏ ਹਾਂ ਤੇ ਸਾਡਾ ਸਰਚ ਅਭਿਆਨ ਚੱਲਣ ਡਿਆ ਹੈ। ਸਾਡੇ ਕੋਲ ਪਹਿਲਾਂ ਤੋਂ ਲਿਸਟਾਂ ਬਣਾਈ ਹੋਈ ਹੈਗੀ, ਅਸੀਂ ਆਇਡੈਂਟੀਫਾਈ ਕੀਤੇ ਹੋਏ ਨੇ ਘਰ। ਆ ਟਾਰਗੇਟਡ ਸਰਚ ਆਪਰੇਸ਼ਨ ਹੈਗਾ ਸਾਡਾ ਤੇ ਅਸੀਂ ਜਿਹੜੇ ਵੀ ਸ਼ੱਕੀ ਬੰਦੇ ਨੇ, ਜਿਨ੍ਹਾਂ ਦੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਡਰੱਗਸ ਦੀ, ਉਹਨਾਂ ਘਰਾਂ 'ਚ ਅਸੀਂ ਸਰਚ ਕਰਨ ਡਏ ਹਾਂ। ਉਹਦੇ ਵਿੱਚ ਦੋ ਡੀਐਸਪੀ ਸਾਹਿਬ ਨੇ, DSP Talwandi Sabo, DSP D, SHO Maur, Rama, Talwandi Sabo ਚੌਕੀ ਇੰਚਾਰਜ ਨਾਲ ਨੇ। ਆਲਮੋਸਟ 100 ਪੁਲਿਸ ਮੁਲਾਜ਼ਮ ਨੇ ਤੇ ਅਸੀਂ ਅੱਜ ਇੱਥੇ ਸਰਚ ਕਰਨ ਡਏ ਹਾਂ। ਕਈ ਸ਼ੱਕੀ ਬੰਦੇ ਵੀ ਹੁਣ ਹਿਰਾਸਤ 'ਚ ਲਏ ਗਏ ਨੇ ਤੇ ਉਸ ਤੋਂ ਇਲਾਵਾ ਹੋਰ ਜਿਹੜੀ ਵੀ ਬਣਦੀ ਕਾਰਵਾਈ ਹੈ ਉਹ ਅਸੀਂ ਕਰਨ ਰਹੇ ਹਾਂ ਤੇ ਡਿਟੇਲ ਦੇ ਵਿੱਚ ਜਿਹੜਾ ਇਹਦਾ ਆਊਟਪੁੱਟ ਹੈ ਉਹ ਤੁਹਾਨੂੰ ਅਸੀਂ ਬਾਅਦ 'ਚ ਦੱਸਾਂਗੇ।
ਕੋਈ ਰਿਕਵਰੀ ਸਰ ਹੁਣ ਤੱਕ ਹੋਈ ਹੈ ਹੁਣ ਜੋ
ਸਾਡਾ ਆਪਰੇਸ਼ਨ ਹਜੇ ਔਨਗੋਇੰਗ ਹੈ, ਕਈ ਸ਼ੱਕੀ ਬੰਦੇ ਅਸੀਂ ਹਿਰਾਸਤ 'ਚ ਲਏ ਹੈ। ਰਿਕਵਰੀ ਬਾਰੇ ਅਸੀਂ ਤੁਹਾਨੂੰ ਬਾਅਦ 'ਚ ਦੱਸ ਦੇਵਾਂਗੇ।
ਸਰ, ਕੋਈ ਹੋਟਲ ਵਗੈਰਾ ਵੀ ਚੈੱਕ ਕਰ ਰਹੇ ਹੋ ਜਿੱਥੇ ਨਸ਼ਾ ਵਗੈਰਾ ਜ਼ਿਆਦਾ ਵਿਕਦਾ ਜਾਂ ਕੋਈ ਗਲਤ ਕੰਮ ਹੋ ਰਿਹਾ?
ਜੋ ਵੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਮਾੜੇ ਅਨਸਰਾਂ ਦੀ, ਉਹ ਸਾਰੇ ਅਸੀਂ ਵੈਰੀਫਾਈ ਕਰਾਂਗੇ ਤੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਚੈੱਕ ਕਰਾਂਗੇ।